ਜੀ।
ਕੋਈ ਨਹੀਂ, ਇੱਕੋ ਗੱਲ ਹੈ, ਘਰ ਦੀ ਗੱਲ ਹੈ।
ਇਹਨਾਂ ਨੂੰ ਫੜਾ ਦਿੰਦੇ ਹਾਂ।
आज बहुत रोया कि आराम आया, मेरा गम ही आखिर मेरे काम ਆਇਆ। ਧੰਨਵਾਦ ਤੁਹਾਡਾ ਸਾਰਿਆਂ ਦਾ ਆਉਣ ਤੋਂ।
ਗੱਲਾਂ ਤੁਸੀਂ ਮਾਨ ਸਾਹਿਬ ਨਾਲ ਹੀ ਕਰਨੀਆਂ, ਸਿੱਧਾ ਮਾਨ ਸਾਹਿਬ ਨੂੰ ਮਾਈਕ ਦਿੰਦੇ ਆ ਜੀ।
ਬੜਾ ਸਕੀਮੀ। ਮੈਨੂੰ ਇਹਨੇ ਰਾਤ ਦੱਸਿਆ ਵੀ ਆਪਾਂ ਨੇ ਕੱਲ੍ਹ ਨੂੰ ਪ੍ਰੈਸ ਕਲੱਬ ਜਾਣਾ।
ਬਿਲਕੁਲ ਸਹੀ ਗੱਲ ਹੈ। ਕਾਰਨ ਵੀ ਵਿੱਚ ਵਿੱਚ ਦੱਸ ਦੂੰਗਾ ਤੁਹਾਨੂੰ ਮੈਂ, ਪਰ ਪਹਿਲਾਂ ਤੁਸੀਂ ਮਾਨ ਸਾਹਿਬ ਨਾਲ ਆਪਣੀ ਗੱਲਾਂ ਕਰ ਲਓ। ਇਹ ਦੱਸ ਦਿੰਦਾ ਮੈਂ ਪਹਿਲਾਂ। ਅਸੀਂ ਜਿਹੜੇ ਪੁਰਾਣੇ ਸਾਥੀ ਹਾਂ ਜੀ, ਸਾਰੇ ਪੁਰਾਣੇ ਦੋਸਤ ਆ, ਇਹਨਾਂ ਕੋਲ ਨਾ ਇੱਕ ਰਜਿਸਟਰ ਹੁੰਦਾ ਸੀ ਮੋਟਾ ਜਿਹਾ, ਜਿੱਦਾਂ ਆਪਾਂ ਲਿਖਦੇ ਨਹੀਂ ਇੱਕ ਵੱਡਾ ਸਾਰਾ ਰਜਿਸਟਰ। ਤੁਹਾਨੂੰ ਸ਼ਾਇਦ ਧਿਆਨ 'ਚ ਵੀ ਹੋਣੀ, ਗੱਲ ਦੱਸੀ ਸੀ ਮੈਂ ਦੋ ਚਾਰ ਪੱਤਰਕਾਰ ਭਰਾਵਾਂ ਨੂੰ ਪਤਾ ਵੀ ਹੈ। ਉਹ 'ਚ ਨਾ ਲਿਖਦੇ ਰਹਿੰਦੇ ਸੀ ਕੁਛ ਨਾ ਕੁਛ। ਇਹ ਗੱਲ ਮੈਂ ਕਰ ਰਿਹਾ ਕੋਈ ਸਮਝ ਲਓ ਜਦੋਂ ਕਾਲਜ 'ਚ ਬੰਦਾ ਨਵਾਂ ਫਸਟ ਈਅਰ ਟਾਈਪ ਹੁੰਦਾ ਹੈ, ਕਈ ਸਾਲ ਮੈਂ ਯੂਨੀਵਰਸਿਟੀ ਵੀ ਦੇਖਿਆ ਉਹ ਰਜਿਸਟਰ, ਉਹ ਲਿਖੀ ਗਿਆ। ਉਹ 'ਤੇ ਉਹਨਾਂ ਨੇ ਪਹਿਲਾ ਅੱਖਰ ਲਿਖਿਆ ਹੋਇਆ ਸੀ Mera Gham। ਉਹ ਰਜਿਸਟਰ ਵੈਸੇ ਮੈਨੂੰ ਲੱਗਦਾ ਸੀ ਕੋਈ ਡਾਇਰੀ ਲਿਖਦੇ ਨੇ, ਮੈਨੂੰ ਐਂ ਲੱਗਦਾ ਸੀ ਯਾਰ ਕਿਸ ਦੀ ਡਾਇਰੀ ਪੜ੍ਹਨੀ ਚੰਗੀ ਗੱਲ ਨਹੀਂ। ਚਲੋ ਜੀ, ਇੱਕ ਸਾਡਾ ਹੋਰ ਸਾਥੀ ਹੈ, ਦੋਸਤ ਹੈ, ਬਾਹਰ ਰਹਿੰਦਾ ਹੁਣ ਕਿਤੇ, ਤੇ ਉਹਨੇ ਕਿਹਾ ਯਾਰ ਇਹ ਬਹੁਤ ਸੋਹਣੀ ਚੀਜ਼ਾਂ ਲਿਖੀਆਂ ਵੀ ਕਰੀਏ। ਕਾਲਜ ਡੇਜ਼ ਜਿੱਦਾਂ ਆਪਾਂ ਲਾ ਸਕਦੇ ਹਾਂ, ਸਕੂਲ ਤੋਂ ਬਾਅਦ ਦੀ ਅਵਸਥਾ, ਕਾਲਜ ਦੇ ਵਿੱਚ ਦੀ ਅਵਸਥਾ। ਉਹ ਡਾਇਰੀ ਅਸੀਂ ਲੱਭਦੇ ਰਹੇ, ਲੱਭਦੇ ਰਹੇ, ਇਹ ਗੁੰਮ ਗਈ। ਇੱਕ ਦਿਨ ਇਹਨਾਂ ਦੇ ਕੋਈ ਪਿੰਡ ਕੋਈ ਕੰਮ ਸੀ, ਅਸੀਂ ਗਏ ਤੇ ਇਹਨਾਂ ਦੇ ਘਰੋਂ ਮੈਨੂੰ ਉਹ ਰਜਿਸਟਰ ਲੱਭ ਗਿਆ। ਸਾਰਿਆਂ ਨੇ ਪੜ੍ਹਿਆ, ਇਹਨਾਂ ਨੂੰ ਰਿਕੁਐਸਟ ਕੀਤੀ ਵੀ ਬਾਈ, ਕਹਿੰਦਾ ਯਾਰ ਇਹ ਮੇਰੀ ਸ਼ੁਰੂਆਤ ਦੇ, ਮਤਲਬ ਜਿਹਨੂੰ ਸ਼ੁਰੂਆਤ ਕਾਲਜ ਡੇਜ਼ ਕਹਿ ਸਕਦੇ ਹਾਂ ਵਰਡ, ਜਾਂ ਸ਼ੁਰੂ ਅੱਲੜਪਾਣੇ 'ਚ ਤੁਸੀਂ ਜੋ ਵੀ ਵਰਡ ਪੰਜਾਬੀ 'ਚ ਉਹਨੂੰ ਬੋਲ ਲਓ, but it was early days, I mean to say this. So ਮੈਂ ਬਹੁਤ ਮਿੰਨਤਾਂ ਤਰਲੇ ਕੀਤੇ, ਬਾਈ ਇਹਦਾ ਲਿਖ ਲੈ, ਇਹ ਮੰਨੇ ਨਹੀਂ। ਚਲੋ Mera Gham ਇਹਨਾਂ ਨੇ ਗਾਣਾ ਕਰਤਾ। ਉਸ ਤੋਂ ਬਾਅਦ ਕਹਿੰਦੇ, ਮੈਂ ਕਿਹਾ ਯਾਰ ਇੰਨੇ ਗਾਣੇ ਤਾਂ ਆਪਾਂ ਕਰ ਨਹੀਂ ਪਾਵਾਂਗੇ, ਇੰਨਾ ਸਾਰਾ ਲਿਖਿਆ ਹੋਇਆ। ਸੋ ਮੇਰੀ ਸਭ ਦੀ ਰਿਕੁਐਸਟ, ਜਿਹੜੇ ਪੁਰਾਣੇ ਸਾਥੀ ਸੀ ਜਾਂ ਸਾਰੇ ਜਿਹੜੇ ਵੈਲ ਵਿਸ਼ਰ, ਕਹਿ ਕੇ ਇਹਨੂੰ ਕਿਤਾਬ ਦੇ ਅਮਲੀ ਜਾਮੇ 'ਚ ਲੈ ਕੇ ਆਉਣ ਲਈ ਅਸੀਂ ਥੋੜ੍ਹਾ ਜਿਹਾ ਉਪਰਾਲਾ ਕੀਤਾ। ਬਟ ਇਹ ਸਾਰੀ ਸ਼ੁਰੂਆਤ ਵਾਲੀਆਂ ਚੀਜ਼ਾਂ ਨੇ, ਕਾਲਜ ਡੇਜ਼ ਤੁਸੀਂ ਮੰਨੋ, that is ਜਦੋਂ ਕੋਈ ਬੰਦਾ ਸਟਾਰਟ ਕਰਦਾ ਔਰ ਲਿਖਦਾ, ਇਹ ਉਸ ਟਾਈਮ ਦਾ ਹੈ, ਇਹਨੂੰ ਉਹ ਟਾਈਮ ਦਾ ਚੀਜ਼ ਮੰਨ ਕੇ ਆਪਾਂ ਚੱਲਾਂਗੇ। ਪਹਿਲਾਂ ਤਾਂ ਮੇਰਾ ਇਹ ਗੱਲ ਹੈ ਜਿਹੜੀ ਸੱਚਾਈ ਤੁਹਾਨੂੰ ਮੈਂ ਪਹਿਲੀ ਦੱਸਤੀ। ਦੂਜੀ ਗੱਲ, ਇਹ ਪ੍ਰੈਸ ਕਾਨਫਰੰਸ ਵਗੈਰਾ ਦੇ ਹੱਕ 'ਚ ਤਾਂ ਪਤਾ ਹੀ ਹੈ ਬਾਬਾ ਜੀ ਆਪਾਂ ਨੂੰ। ਸੋ ਇਸ ਕਰਕੇ ਮੈਂ ਰਾਤ ਤੱਕ ਤਾਂ ਨਹੀਂ ਦੱਸਿਆ ਸੀ ਵੀ ਅਚਾਨਕ ਹੀ ਚੱਲਾਂਗੇ, ਸਭ ਦੇ ਨਾਲੇ ਭਰਾਵਾਂ ਦੇ ਸਾਥੀ ਹੋ ਜਾਣ। ਜੰਮੇ ਪਲਿਆ ਮੈਂ ਤਾਂ ਚੰਡੀਗੜ੍ਹ ਦਾ, ਇਹ ਵੀ ਆਲਮੋਸਟ ਚੰਡੀਗੜ੍ਹ ਆਈ ਗਏ ਸੀ ਕਾਲਜ ਦੇ ਨੇੜੇ ਤੇੜੇ, ਤੇ ਸਾਰੀ ਜ਼ਿੰਦਗੀ ਇੱਥੇ ਨਿਕਲੀ ਹੈ ਤੇ ਸਾਰੇ ਭਰਾ ਹੀ ਨੇ ਆ ਕੇ ਸਾਰੇ ਆਪਸ 'ਚ ਪਰਿਵਾਰਕ ਗੱਲ ਕਰਨ ਲਈ ਅਸੀਂ ਇਕੱਠੇ ਹੋਏ ਹਾਂ। ਇੰਨਾ ਹੀ ਮੇਰਾ ਕਹਿਣਾ, ਬਹੁਤਾ ਬੋਲਣਾ ਬਾਵੇ ਚੰਗਾ ਨਹੀਂ ਲੱਗਦਾ। ਸੁੱਖਾ ਜੀ।
ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਗੁਰਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਸਭ ਤੋਂ ਪਹਿਲਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇਹ ਕਿਤਾਬ ਅੱਜ ਲੈ ਕੇ ਆਏ ਹੋ ਸਾਡੇ ਤੱਕ।
ਜੀ।
ਔਰ ਹਮੇਸ਼ਾ ਹੀ ਨਾ ਤੁਹਾਡੇ ਕੁਝ ਉਹ ਸ਼ਬਦ ਹੁੰਦੇ ਨੇ ਜਿਹੜੇ ਤੁਸੀਂ ਲਾਈਵ ਸਟੇਜ ਤੇ ਬੋਲ ਦਿੰਦੇ ਹੋ। ਜੇ ਹੁਣ ਪਹਿਲਾਂ ਗਾਣਾ ਵੀ ਤੁਸੀਂ ਕੀਤਾ 10-12 ਸਾਲ, ਇਹ 10-12 ਸਾਲ ਪਹਿਲਾਂ ਤੁਸੀਂ ਬੋਲਤਾ ਸੀਗਾ। ਕੁਝ ਇਦਾਂ ਦੇ ਸ਼ਬਦ ਹੈਗੇ ਨੇ ਜਿਹੜੇ ਤੁਸੀਂ ਪਹਿਲਾਂ ਬੋਲ ਦਿੱਤੇ, ਹਾਲੇ ਤੱਕ ਨਹੀਂ ਰਿਕਾਰਡ ਹੋਏ, ਉਹ ਕਿਤਾਬ ਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਣਗੇ, ਕੋਈ ਗੀਤ ਜਾਂ ਕੋਈ ਇੱਦਾਂ ਦੀ ਗਜ਼ਲ?
ਹਾਂਜੀ, ਇਹ ਪੁਰਾਣੀ ਸਾਰੀਆਂ ਹੁਣ ਤਾਂ ਬਹੁਤ ਦੇਰ ਤੋਂ ਨਹੀਂ ਮੈਂ ਨਜ਼ਮਾਂ ਜਾਂ ਗਜ਼ਲਾਂ ਲਿਖੀਆਂ, ਇਹ ਸਾਰੀਆਂ ਪੁਰਾਣੀਆਂ ਹੀ ਹੈ, ਕਾਲਜ ਕੈਂਪਸ ਵੇਲੇ ਦੀਆਂ। ਤਾਂ ਕੋਈ ਊਣਤਾਈ ਹੋਈ ਤਾਂ ਅਸੀਂ ਗੁਸਤਾਖੀ ਮਾਫ। ਭਵਿੱਖ 'ਚ ਕੋਸ਼ਿਸ਼ ਕਰਾਂਗੇ ਕਿ ਹੋਰ ਵਧੀਆ ਲਿਖੀਏ।
ਕਦੋਂ ਤੋਂ ਚੱਲਦੀ ਹੈ ਕਿਤਾਬ ਨੂੰ? ਕਿਉਂਕਿ ਜੇ ਗਾਣੇ ਵੀ ਉਹ ਹੁੰਦੇ ਨੇ ਜਿਹੜੇ ਤੁਸੀਂ ਬਹੁਤ ਸਾਲ ਪਹਿਲਾਂ ਸਟੇਜਾਂ ਤੇ ਬੋਲ ਦਿੰਦੇ ਹੋ, ਰਿਕਾਰਡ ਬਾਅਦ ਦੇ ਵਿੱਚ ਹੁੰਦੇ ਨੇ। ਕਿਤਾਬ ਦੀ ਭਾਜੀ ਕਦੋਂ ਤੋਂ ਚੱਲ ਰਹੀ ਹੈ ਵੀ ਕਿਤਾਬ ਇਦਾਂ ਲਿਖਣੀ ਆਪਾਂ ਨੇ?
ਨਹੀਂ, ਕਿਤਾਬ ਦੇ ਰੂਪ 'ਚ ਨਹੀਂ ਸੀ ਪਹਿਲਾਂ ਸੋਚੀ, ਉੱਦਾਂ ਹੀ ਲਿਖਦਾ ਰਹਿੰਦਾ ਸੀ ਮੈਂ ਵਿਹਲੇ ਟਾਈਮ, ਕਦੇ ਪੰਜਾਬੀ ਲਿਖ ਲੈਣਾ, ਕੁਛ ਉਰਦੂ ਹਿੰਦੀ ਮਿਕਸ ਲਿਖ ਲੈਣਾ, ਇੱਦਾਂ ਅਲੱਗ-ਅਲੱਗ ਚੀਜ਼ਾਂ, ਅਲੱਗ-ਅਲੱਗ ਸ਼ਬਦਾਂ 'ਤੇ ਕੋਈ ਚੀਜ਼ ਲਿਖ ਲੈਣੀ, ਇਹ ਮੇਰੀ ਆਦਤ ਸੀ। ਤੋ ਕਿਤਾਬੀ ਰੂਪ 'ਤੇ ਇਹਨਾਂ ਨੇ ਇਕੱਠੇ ਹੋ ਕੇ ਦੇ ਦਿੱਤਾ ਇਹਨੂੰ, ਨਹੀਂ ਤਾਂ ਹੀ ਪਿਆ ਰਹਿਣਾ ਸੀ ਰਜਿਸਟਰ।
ਤੁਸੀਂ ਨਾ ਇੱਕ ਮੈਂ ਲਾਸਟ ਸਵਾਲ ਹੈ ਮੇਰਾ, ਤੁਸੀਂ ਨਾ ਹਮੇਸ਼ਾ ਕਹਿੰਦੇ ਹੁੰਦੇ ਹੋ ਕਿ ਸਾਡਾ ਸਭ ਤੋਂ ਚੰਗਾ ਸਾਡਾ ਜਿਹੜਾ ਦੋਸਤ ਆ ਉਹ ਕਿਤਾਬ ਆ। ਤੁਹਾਨੂੰ ਲੱਗਦਾ ਕਿ ਅੱਜ ਅਸੀਂ ਦੋਸਤੀ ਆ ਸਾਡੀ ਸੋਸ਼ਲ ਮੀਡੀਆ ਨਾਲ ਜ਼ਿਆਦਾ ਹੋ ਗਈ, ਕਿਵੇਂ ਅਸੀਂ ਸੋਸ਼ਲ ਮੀਡੀਆ ਤੋਂ ਕਿਨਾਰਾ ਕਰਕੇ ਦੁਬਾਰੇ ਕਿਤਾਬਾਂ ਵੱਲ ਮੁੜ ਸਕਦੇ ਹਾਂ, ਕਿਤਾਬਾਂ ਦੇ ਨਾਲ ਜੁੜ ਸਕਦੇ ਹਾਂ?
ਜੇ ਤਾਂ ਸਮਾਜਿਕ ਮੀਡੀਆ ਨੂੰ ਤੁਸੀਂ ਵਰਤਦੇ ਹੋ ਆਪ ਦੀ ਗੱਲ ਕਹਿਣ ਲਈ, ਫਿਰ ਅੱਛੀ ਗੱਲ ਹੈ। ਜੇ ਕੋਈ ਅੱਛਾ ਵਿਚਾਰ ਰੱਖਦੇ ਹੋ ਤਾਂ ਚੰਗੀ ਗੱਲ ਹੈ। ਜੇ ਤੁਸੀਂ ਕੋਈ ਕਿੱਤਾ ਕਰਦੇ ਹੋ, ਕੋਈ ਸਵੈ ਕਿੱਤਾ ਕਰਦੇ ਹੋ ਅਤੇ ਨਾਲ ਤੁਸੀਂ ਸਮਾਜਿਕ ਮੀਡੀਆ 'ਤੇ ਕੋਈ ਗੱਲ ਕਰਦੇ ਹੋ, ਫਿਰ ਠੀਕ ਹੈ। ਜੇ ਸਮਾਜਿਕ ਮੀਡੀਆ ਹੀ ਇੱਕ ਜ਼ਰੀਆ ਰੋਟੀ ਦਾ, ਫਿਰ ਤੁਸੀਂ ਕੁਛ ਵੀ ਕਰਦੇ ਹੋ, ਬਸ ਇਹੀ ਪ੍ਰੋਬਲਮ।
ਮਾਨ ਸਾਹਿਬ, ਇਹ ਬੁੱਕ ਪੜ੍ਹ ਰਿਹਾ ਮੈਂ, ਬਹੁਤ ਪਿਆਰੀ ਕਿਤਾਬ ਤੁਸੀਂ ਲਿਖੀ ਹੈ, ਪਰ ਇਹਦੇ ਵਿੱਚ ਮੈਂ ਪਹਿਲੇ ਪੇਜ ਤੋਂ ਆਖਰੀ ਤੱਕ ਇਹੀ ਲੱਭ ਰਿਹਾ ਕਿ ਪੰਜਾਬੀ ਨਹੀਂ ਹੈਗੀ ਇਹਦੇ ਵਿੱਚ।
ਨਹੀਂ, ਇਹ ਪੰਜਾਬੀ ਦੀ ਨਹੀਂ, ਪੰਜਾਬੀ ਵਾਲੀ ਤਿਆਰ ਹੋ ਰਹੀ ਹੈ, ਉਹ 1000 ਪੇਜ ਦੀ ਹੈ, ਉਹ ਵੀ ਮਿਲੂਗੀ, ਕੋਈ ਨਹੀਂ, ਕਾਹਲੀ ਨਾ ਕਰ, ਸਾਰੀਆਂ ਆ ਜਾਣਗੀਆਂ। ਇਹ ਕਾਲਜ ਦੀ ਦਿਨਾਂ ਦੀ ਹੈ। ਉਸ ਤੋਂ ਬਾਅਦ ਅਸੀਂ ਇੱਕ ਜਦੋਂ ਆਪਣੇ ਪੈਂਡੈਮਿਕ ਸੀ, ਨਹੀਂ ਤੁਸੀਂ ਇਹਨੂੰ ਇੱਦਾਂ ਖੋਲ੍ਹ ਕੇ ਨਾ ਉਹ ਇਮਤਿਹਾਨ ਨਾ ਲਓ, ਮੇਰੇ ਨਾਲ ਗੱਲ ਕਰੋ, ਜਾਂ ਤਾਂ ਜਿਹੜਾ ਸਵਾਲ ਕਰਿਆ ਉਹਦਾ ਜਵਾਬ ਲਓ, ਉਹ ਅੱਛੀ ਗੱਲ ਹੈ। ਮੈਂ ਤੁਹਾਨੂੰ ਜਵਾਬ ਦੇਣਾ, ਤੁਸੀਂ ਬੁੱਕ ਖੋਲ੍ਹੀ ਜਾਂਦੇ ਹੋ। ਕੋਈ ਨਹੀਂ, ਦੇ ਦਾਂਗੇ ਜਾਣ ਲੱਗੇ। ਉਹ ਜਿਹੜੀ ਪੰਜਾਬੀ ਵਾਲੀ ਆ, ਉਹ ਜਦੋਂ ਆਪਣੇ ਕਰੋਨਾ ਕਾਲ ਸੀ ਉਦੋਂ ਇੱਕ ਲਿਖੀ ਸੀ, ਅਜੇ ਉਹਦੀ ਜਿਹੜੀ ਤਿਆਰ ਨਹੀਂ ਹੋਈ, ਮੈਂ ਲਿਪੀ ਰੂਪ 'ਚ ਜਿਹੜੀ ਲਿਖਣੀ ਹੈ ਉਹ ਛਾਪੇਖਾਨੇ 'ਚ ਉਹ ਭੇਜਾਂਗੇ, ਉਹ ਜਮਾਂ ਹੀ ਠੇਠ ਪੰਜਾਬੀ ਹੋਊਗੀ।
ਜੀ।
ਪੰਜਾਬੀ ਮੈਂ ਗੀਤ ਗਾ ਹੀ ਰਿਹਾ, ਗੱਲਾਂ ਵੀ ਪੰਜਾਬੀ 'ਚ ਕਰ ਰਿਹਾ। ਕਿਸੇ ਹੋਰ ਭਾਸ਼ਾ 'ਚ ਕੁਛ ਲਿਖਣਾ ਕੋਈ ਮਾੜੀ ਗੱਲ ਨਹੀਂ, ਹੋ ਸਕਦਾ ਸਾਡਾ ਵਿਚਾਰ ਉੱਥੇ ਵੀ ਚਲੇ ਜਾਵੇ। ਗੁਮਨਾਮ ਮੁਹੱਬਤ ਵੀ ਹੁੰਦੀ ਹੈ। ਸੋ ਆਪਾਂ ਜਿਹੜੀ ਲਿਖਤ ਹੈ ਨਾ, ਇਹ ਸ਼ੌਕ ਵੀ ਹੁੰਦਾ। ਇੱਕ ਇਨਸਾਨ ਨਾਲ ਮਤਲਬ ਅਨੇਕਾਂ ਸੱਟਾਂ ਦੀ ਗੱਲ ਨਹੀਂ ਉਹ ਕਰ ਸਕਦਾ, ਉਹ ਸਮਾਜ ਦੀ ਵੀ ਗੱਲ ਕਰਦਾ। ਇਹਦੇ 'ਚ ਵੀ ਜਦੋਂ ਤੁਸੀਂ ਕਿਤਾਬ ਦੇਖੋਗੇ ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਤੁਹਾਨੂੰ ਗਜ਼ਲਾਂ ਮਿਲਣਗੀਆਂ, ਉਹ 'ਚ ਸਿਆਸੀ ਤੰਜ਼ ਵੀ ਹੋਣਗੇ, ਉਹਦੇ 'ਚ ਪਾਰਟੀਸ਼ਨ ਦੀ ਵੀ ਗੱਲ ਹੋਊਗੀ, ਉਹਦੇ 'ਚ ਗੁਰਬਤ ਦੀ ਗੱਲ ਜ਼ਿਆਦਾ ਹੋਊਗੀ।
ਸੋ ਮੁਹੱਬਤ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਹੁੰਦੀ ਹੈ ਸਭ ਨੂੰ, ਤੁਹਾਨੂੰ, ਸਾਨੂੰ, ਸਾਰਿਆਂ ਨੂੰ। ਪਰ ਮੈਨੂੰ ਲੱਗਦਾ ਕਿ ਜਿਹੜਾ ਪੈਸ਼ਨ ਹੁੰਦਾ ਨਾ ਤੁਹਾਨੂੰ ਲਿਖਣ ਦਾ, ਉਹ ਤੁਹਾਨੂੰ ਅਲੱਗ-ਅਲੱਗ ਸਬਜੈਕਟਾਂ ਲਈ ਵੀ ਪ੍ਰੇਰਦਾ। ਸੋ ਮੇਰੇ ਜਿਹੜੇ ਵਿਸ਼ੇ ਆ ਉਹ ਬਹੁਤ ਅਲੱਗ-ਅਲੱਗ ਵੀ ਆ। ਇੱਕ ਗਮ ਹੋ ਸਕਦਾ, ਪਰ ਹੋਰ ਵੀ ਬਹੁਤ ਗਮ ਹੈ ਜਿਹੜੇ ਦੁਨੀਆ 'ਚ ਹੈ, ਜਿਨ੍ਹਾਂ ਨੂੰ ਕਈ ਵਾਰੀ ਲਿਖਣ ਦਾ ਆਪਾਂ ਯਤਨ ਕਰਦੇ ਹਾਂ।
ਤੇ ਇਸੇ ਗਮ ਨੇ ਮਸ਼ਹੂਰ ਕਰ ਦਿੱਤਾ ਜੀ।
ਨਹੀਂ, ਮੈਂ ਤਾਂ ਮਸ਼ਹੂਰ ਹੋਇਆ ਨਹੀਂ, ਤੁਹਾਨੂੰ ਲੱਗਦਾ। ਮੈਂ ਤਾਂ ਆਪਣੇ ਕਬੀਲੇ ਲਈ ਉਹ ਗਾ ਰਿਹਾ, ਜਿਹੜੇ ਤੁਸੀਂ ਮੇਰੇ ਹੋ ਸਾਰੇ। ਮਤਲਬ ਇਹ ਰੋਜ਼ ਇਮਤਿਹਾਨ ਹੈ। ਮੈਨੂੰ ਲੱਗਦਾ ਮਸ਼ਹੂਰ ਹੋਣਾ ਕੋਈ ਮਾਪਦੰਡ ਨਹੀਂ, ਸ਼ੋਹਰਤ ਕੋਈ ਮਾਪਦੰਡ ਨਹੀਂ। ਤੁਸੀਂ ਰੋਜ਼ ਸਵੇਰੇ ਉੱਠ ਕੇ ਕੰਮ ਕਰਦੇ ਹੋ ਤੇ ਤੁਹਾਡੇ ਲੋਕ ਤੁਹਾਨੂੰ ਪਿਆਰ ਦੇ ਰਹੇ ਹੈ, ਬਸ ਇਹੀ ਪ੍ਰਾਪਤੀ ਹੁੰਦੀ ਹੈ ਬੰਦੇ ਦੀ। ਮਸ਼ਹੂਰ ਹੋ ਕੇ ਫੇਡ ਹੋ ਜਾਣਾ, ਉਹ ਗੁਮਨਾਮੀ ਵੀ ਮਾੜੀ ਹੁੰਦੀ ਹੈ। ਸੋ ਜੇ ਤੁਹਾਨੂੰ ਪਿਆਰ ਮਿਲਦਾ ਜਿਹੜੀ ਅੱਜ 'ਚ ਅਸੀਂ ਜਿਉ ਰਹੇ ਹਾਂ, ਤਾਂ ਆਪਾਂ ਭਾਗਾਂ ਵਾਲੇ।
ਮਾਨ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਧਰ ਸਰ ਨਾਲ ਹੀ। ਸਤਿ ਸ਼੍ਰੀ ਅਕਾਲ ਸਰ।
ਅੱਛਾ, ਇੱਧਰ ਆ।
ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਧੰਨ ਭਾਗ।
ਸਰ, ਕੀ ਕਹਿਣਾ ਚਾਹੋਗੇ, ਅੱਜ ਇੰਟਰਨੈਟ ਦਾ ਜ਼ਮਾਨਾ ਹੈ, ਜਿਸ ਤਰੀਕੇ ਦੇ ਨਾਲ ਅੱਜ ਲੋਕ ਬਹੁਤ ਘੱਟ ਪੜ੍ਹਦੇ ਨੇ ਔਰ ਜਿਸ ਤਰੀਕੇ ਦੇ ਨਾਲ ਅੱਜ ਗੂਗਲ ਤੇ ਸਭ ਕੁਝ ਸਰਚ ਹੁੰਦਾ ਹੈ, ਜੋ ਇਤਿਹਾਸ ਲਿਖਿਆ ਹੁੰਦਾ ਹੈ ਉਸ ਦੇ ਵਿੱਚ ਇਤਿਹਾਸ ਨੂੰ ਬੁੱਕਾਂ ਨੂੰ ਪੜ੍ਹ ਕੇ ਕੁਝ ਸੋਸ਼ਲ ਮੀਡੀਆ ਤੇ ਐਦਾਂ ਦੀ ਕੁਝ ਖਬਰਾਂ ਅਲੱਗ-ਅਲੱਗ ਤਰੀਕੇ ਦੇ ਨਾਲ ਬਣਦੀਆਂ ਜਾਂਦੀਆਂ ਨੇ, ਜਿੱਥੇ ਇਤਿਹਾਸ ਦੇ ਨਾਲ ਛੇੜਛਾੜ ਹੋ ਜਾਂਦੀ ਹੈ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਕੁਛ ਘੱਟ ਇਤਿਹਾਸ ਬਾਰੇ ਪਤਾ ਲੱਗਦਾ, ਕਿਤੇ ਨਾ ਕਿਤੇ ਬੁੱਕਾਂ ਲੋਕ ਪੜ੍ਹਦੇ ਨਹੀਂ, ਨੈੱਟ ਨੂੰ ਜ਼ਿਆਦਾ ਦੇਖਦੇ ਨੇ। ਕੀ ਕਹਿਣਾ ਚਾਹੋਗੇ?
ਜਿਹੜੀਆਂ ਕਿਤਾਬਾਂ ਆਮ ਜ਼ਿੰਦਗੀ 'ਚ ਅਸੀਂ ਪੜ੍ਹਦੇ ਹਾਂ, ਇਹ ਕਈ ਵਾਰੀ ਵਕਤ ਨਾਲ ਜਾਂ ਜਿਹੜੀ ਜਿਹੜੀ ਸਟੇਟ ਰੂਲ ਕਰਦੀ ਉਹਦੇ ਹਿਸਾਬ ਨਾਲ ਵੀ ਹੁੰਦੀਆਂ। ਸੋ ਸੱਚ ਕਿਵੇਂ ਲੱਭਣਾ, ਇਹ ਤੁਹਾਡੀ ਭਾਲ ਹੁੰਦੀ ਹੈ, ਇਹ ਤੁਹਾਡਾ ਨਜ਼ਰੀਆ ਹੁੰਦਾ ਕਿ ਤੁਸੀਂ ਅਸਲੀ ਚੀਜ਼ ਕਿੱਥੋਂ ਲੱਭਣੀ ਹੈ। ਜਿਹੜਾ ਗੂਗਲ ਸਰਚ ਇੰਜਣ ਹੈ ਨਾ, ਇਹਦੇ ਅਲੱਗ-ਅਲੱਗ ਐਂਡਰੋਇਡ ਹੈ ਜਾਂ ਦੂਜਾ ਫੋਰਮੈਟ ਹੈ। ਇੱਕ ਇੰਸੀਡੈਂਟ ਨੂੰ ਜਿਹੜੀ ਡੇਟ ਦਿੱਤੀ ਹੁੰਦੀ ਹੈ, ਜਦੋਂ ਤੁਸੀਂ ਦੂਜੇ ਥਾਂ ਜਾ ਕੇ ਸਰਚ ਕਰਦੇ ਹੋ ਉਹਦੀ ਡੇਟ ਹੋਰ ਹੁੰਦੀ ਹੈ। ਇਹ ਇੱਕ ਤਰੀਕਾ ਹੈ ਕਾਰਪੋਰੇਟ ਦਾ ਤੁਹਾਡੀ ਮੈਮਰੀ ਨੂੰ ਮਤਲਬ ਕਨਫਿਊਜ਼ ਕਰਨਾ। ਉਹ ਤੁਸੀਂ ਕਦੇ ਸਰਚ ਕਰਕੇ ਵੇਖਿਓ, ਇੱਕ ਘਟਨਾ ਤੁਹਾਨੂੰ ਮੰਨ ਲਓ 2002 ਦੀ ਹੈ, ਉਹੀ ਘਟਨਾ ਕਿਸੇ ਹੋਰ ਸਰਚ ਇੰਜਣ 'ਤੇ ਜਾਓਗੇ ਤਾਂ 2004 ਲਿਖੀ ਹੋਊਗੀ। ਸੋ ਇਹ ਕਾਰਪੋਰੇਟ ਦਾ ਵੇ ਹੈ ਜਿਹੜਾ ਹੌਲੀ ਹੌਲੀ ਸਮਝ ਲੱਗੂਗਾ। ਔਰ ਇਹ ਜਿਹੜੀ ਸਮਾਜਿਕ ਮੀਡੀਆ ਹੋਣਾ ਚੰਗੀ ਗੱਲ ਹੈ, ਪਰ ਲੋੜ ਤੋਂ ਜ਼ਿਆਦਾ ਹੋ ਗਿਆ। ਇਹਨੇ ਸਾਡੇ ਜਿਹੜੇ ਦਿਮਾਗ ਹੈ ਖਰਾਬ ਕਰਤੇ। ਔਰ ਹਰ ਬੰਦਾ ਜਿਹੜੀ ਕਹਿੰਦੇ ਡੈਮਨ ਫ੍ਰੀਕੁਐਂਸੀ ਇੰਨੀ ਜ਼ਿਆਦਾ ਮਤਲਬ ਵੜ ਗਈ ਸਾਡੇ ਅੰਦਰਾਂ 'ਚ ਵੀ ਅਸੀਂ ਸਵੇਰੇ ਉੱਠ ਕੇ ਬਹਿਸ ਕਰਨਾ ਚਾਹੁੰਦੇ ਹਾਂ, ਲੜਨਾ ਚਾਹੁੰਦੇ ਹਾਂ, ਅੰਦਰ ਗੁੱਸਾ ਹੈ। ਸੋ ਜੇ ਕਿਤਾਬ ਪੜ੍ਹਦੇ ਹਾਂ, ਸਹਿਜ ਹੋ ਜਾਂਦੇ ਹਾਂ।
ਮਾਨ
मान साहब, आपका एक गाना आया था कम से कम 20 साल पहले, ਚੰਡੀਗੜ੍ਹ ਬੋਲੀ ਪਾਉਂਦੀ ਨੱਚੂਗਾ ਲਾਹੌਰ ਸਾਰਾ, ਤੇ ਇਹ ਸੁਪਨਾ ਸ਼ਾਇਦ।
ਤੁਹਾਡਾ ਸੱਚ ਹੋਵੇਗਾ ਮਾਰਚ 'ਚ। ਪੰਜਾਬ ਯੂਨੀਵਰਸਿਟੀ ਲਾਹੌਰ ਵਾਲਿਆਂ ਨੂੰ ਬੁਲਾ ਰਹੇ ਨੇ।
ਪੈ ਰਿਹਾ ਹੈ। ਪਹਿਲਾਂ ਕਿਹਾ ਜਾ ਰਿਹਾ ਸੀ ਕਿ 25 ਕੱਟ ਲਗਾਏ ਗਏ ਨੇ, ਫਿਰ 85 ਕੱਟ, ਫਿਰ 120 ਕੱਟ ਕਰ ਦਿੱਤੇ ਗਏ ਤੇ ਇਹ ਵੀ ਕਿਹਾ ਗਿਆ ਕਿ ਜਿਹੜੇ ਮੇਨ ਕਿਰਦਾਰ ਨੇਗੇ ਭਾਈ ਜਸਵੰਤ ਸਿੰਘ ਖਾਲੜਾ ਜੀ, ਉਹਨਾਂ ਦਾ ਨਾਮ ਵੀ ਬਦਲਿਆ ਜਾਵੇ। ਕੀ ਲੱਗਦਾ ਹੈ, ਅਜਿਹੀਆਂ ਫਿਲਮਾਂ ਜਿਹੜੀਆਂ ਸਾਨੂੰ ਸਾਡਾ ਇਤਿਹਾਸ ਦਿਖਾ ਰਹੀਆਂ ਨੇ ਕਿ ਸਾਡੇ ਨਾਲ ਕੀ ਹੋਇਆ, ਉਹ ਕਿਉਂ ਨਹੀਂ ਰਿਲੀਜ਼ ਹੋਣ ਦਿੱਤੀਆਂ ਜਾਂਦੀਆਂ, ਕਿਉਂ ਧੱਕਾ ਕੀਤਾ ਜਾਂਦਾ ਹੈ ਤੇ ਕਿਹੋ ਜਿਹੇ ਅਜਿਹੇ ਸਾਨੂੰ ਉਪਰਾਲੇ ਕਰਨੇ ਚਾਹੀਦੇ ਨੇ? ਜਾਂ ਆਰਟਿਸਟ ਹੋਣ ਦੇ ਨਾਤੇ, ਪੱਤਰਕਾਰ ਹੋਣ ਦੇ ਨਾਤੇ ਅਸੀਂ ਆਪਣੀ ਗੱਲ ਜ਼ਰੂਰ ਰੱਖਦੇ ਹਾਂ, ਪਰ ਲੋਕਾਂ ਨੂੰ ਕਿਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਕਿ ਅਜਿਹੀਆਂ ਜਿਹੜੀਆਂ ਫਿਲਮਾਂ ਨੇ ਉਹ ਹੋਰ ਬਣਨ ਤੇ launch ਵੀ ਹੋਣ, ਕਿਤੇ ਨਾ ਕਿਤੇ ਸਾਨੂੰ ਸਾਡਾ ਇਤਿਹਾਸ ਪਤਾ ਲੱਗੇ?
ਨਹੀਂ, ਅਸੀਂ ਤਾਂ ਪਹਿਲਾਂ ਹੀ ਭੁਗਤੀ ਹੈ 2000 'ਚ, ਛੋਟਾ ਜਿਹਾ ਹੋਣਾ, ਬੱਚਾ ਜਿਹਾ ਹੋਣਾ।
ਏਕਮ
ਨਹੀਂ, ਏਕਮ ਤੋਂ ਬਹੁਤ ਬਾਅਦ ਜੇ ਉਹ ਤੋਂ ਪਹਿਲਾਂ ਹਵਾਏਂ ਬਣਾਈ ਸੀ ਨਾ।
ਹਵਾਈ
ਅਸੀਂ ਵੀ ਦਿੱਲੀ ਦੱਖਣ ਬਹੁਤ ਮਤਲਬ ਸਾਡੀਆਂ ਪੂਛਾਂ ਝੁਕਾ ਕੇ ਰੱਖੀਆਂ ਸੀ ਵੀ ਕਈ ਸਾਲ ਅਸੀਂ ਦਫ਼ਤਰਾਂ ਦੇ ਚੱਕਰ ਲਾਉਂਦੇ ਰਹੇ ਹਾਂ। ਪਰ ਕਲਾਕਾਰ ਮਹਿਕਮੇ ਦੀ ਇੱਕ ਪ੍ਰੋਬਲਮ ਹੈ, ਇੱਥੇ ਕੋਈ ਕਿਸੇ ਲਈ ਖੜਦਾ ਨਹੀਂ। ਸਭ ਤੋਂ ਪਹਿਲੀ ਪ੍ਰੋਬਲਮ, ਆਪਣਾ ਦੁੱਖ ਸਭ ਨੂੰ ਵੱਡਾ ਲੱਗਦਾ, ਦੂਜੇ ਦੇ ਪੈਂਦਾ ਉਦੋਂ ਕੋਈ ਬੋਲਦਾ ਨਹੀਂ।
ਜੀ। ਹੂੰ।
ਇਸ ਕਰਕੇ ਕੋਈ ਕਿਸੇ ਨਾਲ ਤੁਰ ਕੇ ਨਹੀਂ ਰਾਜੀ।
ਜੀ।
ਜਦੋਂ ਫਿਲਮ ਫਸਦੀ ਹੈ ਨਾ, ਸਭ ਤੋਂ ਵੱਡਾ ਲਾਸ ਹੁੰਦਾ ਪ੍ਰੋਡਿਊਸਰ ਨੂੰ, ਜਿਹਨੇ ਕਰੋੜਾਂ ਰੁਪਏ ਲਾਇਆ ਹੁੰਦਾ। ਉਹਦੀ ਗੱਲ ਤੁਸੀਂ ਨਹੀਂ ਕਰੀ ਪਹਿਲਾਂ ਵਿਚਾਰੇ ਦੀ। ਫਿਰ ਉਹ ਤੋਂ ਬਾਅਦ ਡਾਇਰੈਕਟਰ ਦਾ ਕੈਰੀਅਰ ਉਹ 'ਤੇ ਟਿਕਿਆ ਹੁੰਦਾ।
ਜੀ।
ਦੇਖੋ, ਜੇ ਮੈਂ ਬਤੌਰ ਅਦਾਕਾਰ ਕੰਮ ਕਰਦਾ ਕਿਸੇ ਫਿਲਮ 'ਚ ਤਾਂ ਮੈਨੂੰ ਪੇਮੈਂਟ ਮਿਲ ਗਈ, ਮੇਰੇ ਪੈਸਾ ਰਿਕਵਰ ਹੋ ਗਿਆ, ਬਟ ਮੇਰੀ ਫਿਲਮ ਬਲੌਕ ਹੋ ਗਈ। ਬਟ ਜਿਹਦੇ ਸਾਰੇ ਪੈਸੇ ਸਟੇਕ 'ਤੇ ਲੱਗਦੇ ਆ, ਉਹ ਤਾਂ ਜਮ੍ਹਾਂ ਹੀ ਡੈੱਡ ਹੋ ਜਾਂਦਾ ਕੰਮ। ਔਰ ਦੂਜੀ ਗੱਲ, ਪੰਜਾਬ ਤੇ ਪੰਜਾਬੀਅਤ ਦੀ ਗੱਲ, ਚਲੋ ਜਦੋਂ ਸਾਡੇ 'ਤੇ ਕੋਈ ਵਕਤ ਪੈਂਦਾ ਨਾ ਜਾਂ ਪਿਆ, ਸਾਡੇ ਬਾਰੇ ਕੋਈ ਨਹੀਂ ਬੋਲਿਆ, ਪਰ ਅਸੀਂ ਸਭ ਬਾਰੇ ਬੋਲਦੇ ਹਾਂ ਕਿ ਸਾਨੂੰ ਲੱਗਦਾ ਕਿ ਬੋਲਣਾ ਚਾਹੀਦਾ। ਔਰ ਇਹਨਾਂ ਲੋਕਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਬਿਲਕੁਲ। ਇਹਦੇ ਲਈ ਪੰਜਾਬ ਜਿਹੜੀ ਸਾਡੀ ਸਰਕਾਰ ਹੈ, ਉਹਨਾਂ ਨੂੰ ਐਫਰਟ ਕਰਨੇ ਚਾਹੀਦੇ ਹੈ ਕਿ ਉਹ ਸੈਂਸਰ ਬੋਰਡ ਨਾਲ ਆਪਦੇ ਲਾਇਰਸ ਭੇਜਣ। ਉਹ ਜੇ ਸੱਚ ਨੂੰ ਨਹੀਂ ਦਿਖਾ ਸਕਦੇ, ਫਿਰ ਕੀ ਦਿਖਾ ਸਕਦੇ? ਇਹ ਤਾਂ ਸਾਨੂੰ ਇੰਨੀ ਕੁ ਜ਼ਮੀਨ ਕਿਤੇ ਹੋਰ ਮੁਲਕ 'ਚ ਦੇ ਦਿਓ, ਉੱਥੇ ਰਹਿਣ ਲੱਗ ਜਾਂਦੇ।
ਜੀ।
ਸੋ ਉਹ ਬਹੁਤ ਵੱਡੇ ਬੰਦੇ ਆ, ਉਹ ਖਾਲੜਾ ਸਾਹਿਬ ਬਹੁਤ ਵੱਡੇ ਬੰਦੇ ਆ, ਉਹਨਾਂ ਦਾ ਦੇਣ ਕਿੱਥੇ ਦੇ ਦੂ ਕੋਈ? ਤੋ ਇਸ ਕਰਕੇ ਫਿਲਮਾਂ ਬਣਨੀਆਂ ਵੀ ਚਾਹੀਦੀਆਂ, ਰਿਲੀਜ਼ ਵੀ ਹੋਣੀ ਚਾਹੀਦੀਆਂ। ਔਰ ਆਰਟਿਸਟ ਉਦੋਂ ਇਕੱਠੇ ਹੋ ਸਕਦੇ ਆ ਜਦੋਂ ਇੱਕ ਦੂਜੇ ਲਈ ਬੋਲਣ ਦੀ ਹਿੰਮਤ ਤੇ ਜੁਰਤ ਰੱਖਦੇ ਹੋ।
ਹੂੰ।
ਜਦੋਂ ਤੁਸੀਂ ਆਪ ਦਾ ਆਪਣੇ ਜੋਗੇ ਆ, ਫਿਰ ਦੂਜਾ ਕਹਿੰਦਾ ਮੈਂ ਵੀ ਕੀ ਲੈਣਾ।
ਇਹ ਕਮੀ ਕਿਉਂ ਆ ਜੀ? ਆਰਟਿਸਟ ਇੱਕ ਦੂਜੇ ਲਈ ਬੋਲਦੇ ਕਿਉਂ ਨਹੀਂ?
ਤੁਸੀਂ ਬਾਕੀਆਂ ਨੂੰ ਪੁੱਛਿਆ ਕਰੋ ਸਵਾਲ। ਮੈਂ ਪਹਿਲੀ ਵਾਰੀ ਦੇਖ ਰਿਹਾ, ਤੁਸੀਂ ਜਦੋਂ ਵੀ ਕੋਈ ਮੈਂ ਕੋਈ ਕਾਨਫਰੰਸ ਕਰਨਾ, ਤੁਸੀਂ ਸਾਰੇ ਪੰਜਾਬ ਦੀ ਇੰਡਸਟਰੀ ਬੰਬੇ ਤੱਕ ਮੈਨੂੰ ਪੁੱਛ ਲੈਂਦੇ ਹੋ। ਕਦੇ ਦੂਜੇ ਨੂੰ ਪੁੱਛ ਕੇ ਦੇਖਿਆ? ਤੁਹਾਡੇ ਸਵਾਲ ਕੱਟ ਦਿੰਦੇ ਆ, ਉਹ ਗੱਲ ਹੀ ਨਹੀਂ ਕਰਦੇ।
ਨਹੀਂ ਸਰ, ਅਸੀਂ ਜਿਨ੍ਹਾਂ ਨੂੰ ਵੀ ਮਿਲਦੇ ਅਸੀਂ ਪੁੱਛਦੇ ਹਾਂ।
ਨਹੀਂ, ਮੈਂ ਤਾਂ ਕਦੇ ਸੁਣਿਆ ਨਹੀਂ ਨੈੱਟ 'ਤੇ। ਮੈਂ ਜਦੋਂ ਕਦੇ ਇਹ ਵੀ ਸਾਰਾ ਦਿਨ Facebook 'ਤੇ ਰਹਿੰਦੇ ਸ਼ਰਮਾ ਜੀ, ਤੂੰ ਕਦੇ ਗੱਲ ਗੁੱਲ ਨਹੀਂ ਕਰੀ, ਬਟ ਮੈਂ ਤਾਂ ਬੋਲਦਾ, ਮੈਂ ਤਾਂ ਹਮੇਸ਼ਾ ਸੱਚੇ ਦੀ ਗੱਲ ਕਰਦਾ।
ਜੀ।
ਉਹ ਬਣਨੀ ਚਾਹੀਦੀ ਜੇ ਅੱਛੀਆਂ ਫਿਲਮਾਂ ਬਣਨੀਆਂ। ਅਸੀਂ ਤਾਂ ਆਪ ਸਕ੍ਰਿਪਟ ਲਿਖੀ ਹੋਈ ਹੈ ਸਿੰਘਾਂ ਦੀ ਕਹਾਣੀ ਦੀ, ਤੇ ਸਾਡਾ ਤਾਂ ਡਾਇਰੈਕਟਰ ਤੇ ਪ੍ਰੋਡਿਊਸਰ ਪੈਰ ਛੱਡ ਕੇ ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਬਣਾਉਣੀ ਨਹੀਂ, ਉਹ ਤਾਂ ਬੰਦ ਹੋ ਗਈ। ਸਾਡੇ ਵਾਲੀ ਤਾਂ ਹੋਰ ਜ਼ਿਆਦਾ ਮਤਲਬ
ਸੱਚਾਈ ਦੇ ਨੇੜੇ।
ਸੱਚਾਈ ਦੇ ਨੇੜੇ, ਬਹੁਤ ਜ਼ਿਆਦਾ ਵਾਇਲੈਂਟ।
ਮੈਂ ਪੁੱਛ ਸਕਦਾ ਸਰ, ਕਿਸ ਬੇਸ ਤੇ ਕਹਾਣੀ ਲਿਖੀ ਗਈ ਹੈ, ਕਿ ਕਿਹੋ ਜਿਹਾ ਕਿਰਦਾਰ ਲਿਖਿਆ ਗਿਆ ਇੱਕ ਥੋੜ੍ਹਾ ਜਿਹਾ?
ਨਹੀਂ,
ਨਹੀਂ, ਉਹ ਤਾਂ ਸਿੱਧਾ ਹੀ ਹੈ, ਕੋਈ ਨਹੀਂ, ਉਹਦਾ ਜੇ ਬਣੂਗੀ ਫਿਰ ਪਤਾ ਲੱਗ ਜੂ।
ਹੂੰ।
ਉਹ ਮਤਲਬ ਉਹ ਤਾਂ ਸਿਸਟਮ ਨਾਲ ਲੜਨ ਵਾਲਾ ਸਬਜੈਕਟ ਹੈ।
ਜੀ।
ਸੋ ਇਸ ਕਰਕੇ ਹੁਣ ਸਾਡਾ ਡਾਇਰੈਕਟਰ ਕਹਿੰਦਾ ਵੀ ਨਹੀਂ, ਮੈਂ ਤਾਂ ਨਹੀਂ ਕਰ ਸਕਦਾ, ਹੁਣ ਕੀ ਕਰੀਏ, ਸਮਝ ਨਹੀਂ।
ਜੀ।
ਬਟ ਅੱਛਾ ਹੈ ਕਿ ਇੰਡਸਟਰੀ ਉਦੋਂ ਇੰਡਸਟਰੀ ਬਣਦੀ ਤੇ ਸਾਰੇ ਇੱਕ ਦੂਜੇ ਨਾਲ ਬਾਂਹ ਫੜ ਕੇ ਖੜ੍ਹਦੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜਿੱਦਾਂ ਆਪਣੇ ਆਮ ਡਿਪਾਰਟਮੈਂਟ 'ਚ ਯੂਨੀਅਨ ਹੁੰਦੀ ਹੈ ਜਾਂ ਟੀਚਰਾਂ ਦੀ ਯੂਨੀਅਨ ਹੈ, ਉਹ ਇੱਦਾਂ ਨਹੀਂ ਹੁੰਦਾ। ਉਹ ਇੱਥੇ ਤਾਂ ਇਹ ਜੇ ਇੱਕ 'ਤੇ ਵਕਤ ਪੈ ਜਾਏ, ਦੂਜੇ ਤਾੜੀਆਂ ਮਾਰਦੇ ਹੁੰਦੇ ਵੀ ਨਜ਼ਾਰਾ ਆ ਗਿਆ।
ਜੀ।
ਇੱਕ ਨੇ ਕੋਈ ਪ੍ਰੋਗਰਾਮ ਕਰਤਾ, ਦੂਜਾ ਲੜਨ ਲੱਗ ਜਾਂਦਾ, ਦੂਜੇ ਨੇ ਕਰਤਾ, ਤੀਜਾ ਲੜਨ ਲੱਗ ਜਾਂਦਾ। ਸੋ ਇਸ ਕਰਕੇ ਏਕਾ ਆਪਣੇ ਘਰ ਤੋਂ ਸ਼ੁਰੂ ਹੁੰਦਾ।
ਜੀ। ਜੀ।
ਮੈਂ 10 ਸਾਲ ਤੋਂ ਇਸੇ ਲਈ ਨਹੀਂ ਬੋਲਿਆ ਕਿ ਕਿਸੇ ਨੂੰ ਮੰਦਾ ਚੰਗਾ ਨਾ ਬੋਲੀਏ, ਇੱਥੋਂ ਸ਼ੁਰੂ ਕਰੀਏ ਪਹਿਲ।
ਜੀ। ਜੀ।
ਤੇ ਬਹੁਤ ਲੋਕ ਬਹੁਤ ਕੁਝ ਬੋਲ ਜਾਂਦੇ ਆ, ਕਈ ਵਾਰੀ ਕਚੀਚੀ ਵੀ ਚੜ੍ਹਦੀ, ਫਿਰ ਜਦੋਂ ਚੱਲ ਕੋਈ ਨਹੀਂ, ਆਪਾਂ ਜੋ ਸੋਚਿਆ ਉਹਦੇ ਤੇ ਚੱਲ ਕੇ ਤਾਂ ਵੇਖੀਏ।
ਜੀ। ਜੀ ਸਰ, ਸਮਾਜਿਕ ਮੁੱਦਿਆਂ ਤੇ ਵੀ ਤੁਸੀਂ ਬੋਲਦੇ ਹੋ ਤੇ ਡੱਲੇਵਾਲ ਸਾਹਿਬ ਮਰਨ ਵਰਤ ਦੇ ਉੱਤੇ ਬੈਠੇ ਨੇਗੇ, 64 ਦਿਨ ਹੋ ਗਏ ਨੇ, ਤੁਸੀਂ ਵੀ ਖਨੌਰੀ ਬਾਰਡਰ ਜਾ ਕੇ ਆਏ ਸੀ, ਉਹਨਾਂ ਦੀ ਹਾਲਤ ਜਾਣ ਕੇ ਆਏ ਸੀਗੇ, ਤੇ ਹੁਣ ਕਈ ਲੋਕ ਸਵਾਲ ਕਰਨ ਲੱਗੇ ਕਿ 64 ਦਿਨ, ਕਿਉਂਕਿ ਉਹਨਾਂ ਦੀ ਉਮਰ 75 ਸਾਲ ਆ, ਕੈਂਸਰ।
ਜੀ ਜੀ ਜੀ।
ਲਿਖ ਤਾਂ ਲਈਦੀ ਆ, ਉਹਦਾ ਟਾਈਟਲ ਚੂਜ਼ ਕਰਨਾ ਬਹੁਤ ਔਖਾ ਹੁੰਦਾ। ਤਾਂ ਹੁਣ ਬੁੱਕ ਲਿਖੀ ਹੈ, ਬੁੱਕ ਦਾ ਟਾਈਟਲ।
ਇਹ ਜਿਹੜੀ ਗਜ਼ਲ ਗਾਈ ਸੀ ਨਾ ਮੈਂ, ਇਹ ਬਹੁਤ ਪਹਿਲਾਂ ਲਿਖੀ ਸੀ, ਬਸ ਉਸੇ ਦੌਰ ਦੀਆਂ ਗਜ਼ਲਾਂ, ਬਸ ਉਹੀ ਜਿੱਦਾਂ ਈਜ਼ੀ ਟਾਈਟਲ ਨਹੀਂ ਲੱਗਦਾ ਹੁੰਦਾ, ਕਿਉਂਕਿ ਆਪਣੇ ਆਮ ਜਦੋਂ ਚੜ੍ਹਦੀ ਉਮਰ ਦੀ ਇੱਕ ਕਹਾਣੀ, ਜਿੱਦਾਂ ਬੀਬੀ ਕਹਿੰਦੀ ਹੈ ਪਿਆਰ ਵੀ ਹੋ ਜਾਂਦਾ ਕਦੇ, ਉਸ ਵੇਲੇ ਇਹੀ ਹੁੰਦਾ ਇਹ ਸੌਖਾ ਜਿਹਾ ਲੱਗਦਾ, ਪੰਜਾਬੀ ਜਿਹਾ ਵੀ ਲੱਗਦਾ ਸਾਨੂੰ, ਹਿੰਦੀ ਜਿਹਾ ਵੀ ਲੱਗਦਾ, ਸਾਰਾ ਕੁਛ ਹੈ।
ਇੱਧਰੋਂ ਆ, ਇੱਧਰੋਂ ਆ।
ਦੂਸਰਾ ਸਵਾਲ ਮਾਨ ਸਾਹਿਬ, ਬੁੱਕ ਦੀ ਅਵੇਲੇਬਿਲਿਟੀ ਬਾਰੇ ਵੀ ਪਲੀਜ਼ ਕੁਝ ਦੱਸੋਗੇ? ਬੁੱਕ ਦੀ
ਅੱਜ ਤਾਂ ਇਹ ਪਹਿਲਾਂ ਆਪਣਾ ਆਹ ਤੁਹਾਡੇ ਰੂਬਰੂ ਕਰਨੀ ਸੀ ਇਹਨਾਂ ਨੇ, ਫਿਰ ਤੁਹਾਡੇ ਇਹਨਾਂ ਤੋਂ ਸਾਰਿਆਂ ਤੋਂ ਤੁਹਾਡੇ ਐਡਰੈਸ ਲੈ ਕੇ ਅਸੀਂ ਤੁਹਾਨੂੰ ਆਪ ਹੀ ਪਹੁੰਚਾ ਦਾਂਗੇ। ਜੇ ਨਾ ਪਹੁੰਚਾਈ ਤੁਸੀਂ ਵੈਸੇ ਵੀ ਤਵਾ ਲਾ ਦੋਗੇ, ਪਰ ਤੁਹਾਨੂੰ ਤਾਂ ਪਹੁੰਚਾਉਣੀ ਪੈਣੀ ਹੈ, but we will definitely.
ਹਾਂ, ਬੁੱਕਸ ਪਹੁੰਚਾ ਦਾਂਗੇ। ਹਾਲੇ ਨਾ ਅਸਲ 'ਚ ਪ੍ਰਿੰਟ ਪੂਰੀਆਂ ਹੋ ਕੇ ਆਈਆਂ ਨਹੀਂ ਸੀ।
ਪਰ ਸ਼ਰਤ ਇਹ ਹੈ ਵੀ ਜਿਨ੍ਹਾਂ ਨੇ ਨੂੰ ਦਿੱਤੀ, ਅਸੀਂ ਮਹੀਨੇ ਬਾਅਦ ਬਾਂਹ ਤੇ ਫੜ ਕੇ ਪੁੱਛਣਾ ਵੀ ਫਲਾਣੀ ਗਜ਼ਲ ਤਾਂ ਪੜ੍ਹੀ ਸੀ, ਉਹ ਕਿੱਦਾਂ ਲੱਗੀ, ਹੈ ਨਾ? ਕਿਤੇ ਹੈ ਨਾ ਫਿਰ ਤੁਸੀਂ ਕਿਤਾਬ ਚੱਕ ਕੇ ਸਾਈਡ 'ਤੇ ਸਿੱਟ ਦੋ, ਫਿਰ ਹੋਰ ਕੋਈ ਇੱਦਾਂ ਕੋਈ ਲੜਾਈ ਵਾਲਾ ਕੋਈ ਹੋਰ ਕੋਈ ਪੋਡਕਾਸਟ ਸ਼ੁਰੂ ਕਰ।
ਅਸੀਂ ਤਾਂ ਬੁੱਕ ਰਾਈਟਰ ਤੇ ਬੁੱਕ ਰੀਡਰਸ ਵਾਲੇ ਹੈਗੇ ਜੀ,
ਆਲਵੇਜ਼ ਆਲਵੇਜ਼
ਬੁੱਕ ਰੀਡਰਸ ਜਿਹੜੇ ਬ੍ਰਦਰ, ਜਿਹੜੇ ਵੀ ਬੁੱਕ ਰੀਡਰ ਨੇ ਨਾ, ਅਸੀਂ ਉਹਨਾਂ ਤੋਂ ਲੈ ਲਾਂਗੇ ਐਡਰੈਸ, ਅਸੀਂ ਸਭ ਨੂੰ ਪਹੁੰਚਾ ਦਾਂਗੇ।
ਤੁਹਾਨੂੰ ਅਪਰੋਚ ਕਰ ਲਾਂਗੇ।
ਪਰ ਜਿਨ੍ਹਾਂ ਨੇ ਨਹੀਂ ਪੜ੍ਹਨੀ, ਉਹ ਕੋਈ ਗੱਲ ਨਹੀਂ, ਵੈਸੇ ਖੁਸ਼ ਹੋ ਜਾਣਗੇ।
ਨਹੀਂ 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 ਨਹੀਂ, ਅਸੀਂ ਉਹਨਾਂ ਨੂੰ ਇਹ ਸਾਰੇ ਆਪਣੇ ਇਹਨਾਂ ਨੂੰ ਇਹਨਾਂ ਤੋਂ ਤੁਹਾਡੇ ਸਾਰਿਆਂ ਦੇ ਨੰਬਰ, ਤੁਹਾਡੇ ਸਾਰਿਆਂ ਦੀ ਬਣਦੀ ਆ ਆਪਸ 'ਚ, ਜਿਹੜਾ ਗਾਉਣ ਵਾਲਿਆਂ ਦੀ ਨਹੀਂ ਬਣਦੀ।
ਹਾਂ, ਸਵਾਲ ਗਲਤ ਹੈ।
ਤੁਸੀਂ ਪੱਤਰਕਾਰੀ ਸਟਾਰਟ ਕਰਤੀ ਨਾਲ।
ਨਹੀਂ ਨਹੀਂ, ਮੇਰੇ ਕਹਿਣ ਤੋਂ ਭਾਵ ਤੁਹਾਡਾ ਇੱਕ ਗਰੁੱਪ ਬਣਿਆ ਹੋਵੇ ਨਾ, ਤਾਂ ਫਿਰ ਅਸੀਂ ਤੁਹਾਡੇ ਤੋਂ ਐਡਰੈਸ ਲੈ ਕੇ ਫਿਰ ਅਸੀਂ ਤੁਹਾਨੂੰ ਦੇ ਸਕਦੇ ਹਾਂ।
ਮੈਂ ਮਾਨ ਸਾਹਿਬ, ਜਵਾਬ ਤੇ ਤੁਹਾਡਾ ਜਿਹੜਾ ਸਵਾਲ ਹੈ ਨਾ, ਸਵਾਲ ਤਾਂ ਤੁਸੀਂ ਬਹੁਤ ਵਧੀਆ ਕੀਤਾ ਪ੍ਰੈਸ ਨੇ।
ਜੀ।
ਇਹ ਹੁਣ ਪਤਾ ਨਹੀਂ ਜਵਾਬ ਦਿੰਦੇ ਆ ਕਿ ਨਹੀਂ ਦਿੰਦੇ।
ਭਾਜੀ ਦੇਣਾ ਚਾਹੀਦਾ, ਦੱਸੋ ਭਾਈ ਕੌਣ ਦਊਗਾ?
ਤੁਸੀਂ ਉਹ ਦੇ ਦਿਓ ਭਾਜੀ।
ਉਹ ਦੇਣਗੇ ਪੜ੍ਹੇ ਲਿਖੇ।
ਮਾਨ ਸਾਹਿਬ, ਮੈਂ ਤੁਹਾਡਾ ਇੱਕ ਅਨਾਉਂਸਮੈਂਟ ਸੁਣੀ ਸੀ ਕਿ ਇਸ ਬੁੱਕ ਤੋਂ ਜਿਹੜਾ ਵੀ ਰੈਵਨਿਊ ਹੋਊਗਾ, ਤੁਸੀਂ ਉਹਦੇ ਨਾਲ ਲੋੜਵੰਦਾਂ ਦੀ ਮਦਦ ਕਰੋਗੇ।
100%। ਜੀ ਸਰ, ਦੇਖੋ ਇਹ ਤਾਂ ਨਹੀਂ ਮੈਂ ਕਹਿੰਦਾ ਵੀ ਇਹ ਬਹੁਤ ਖਰੀਦਣ ਵਾਲੇ ਚਾਹਵਾਨ ਹੋਣਗੇ, ਜਾਂ ਉਹ ਇੱਕ ਭਾਵਨਾ ਹੁੰਦੀ ਹੈ ਕਿ ਮੈਂ ਜੋ ਆਪਣਾ ਕਰਮ ਕਰਿਆ। ਉਹ ਆਮ ਤੌਰ 'ਤੇ ਸਾਡੇ ਪੰਜਾਬ 'ਚ ਹੈ ਕਿ ਅਸੀਂ ਜਦੋਂ ਮੱਥਾ ਟੇਕਦੇ ਹਾਂ ਤਾਂ ਕਹਿੰਦੇ ਦਸਵਾਂ ਦਸਾਉਣ ਦੇਣਾ, ਮੈਂ ਕਹਿੰਦਾ ਇਹ ਸਾਰੇ ਦੇਣੇ ਆ। ਸੋ ਮੇਰੀ ਇੱਕ ਭਾਵਨਾ, ਹੋ ਸਕਦਾ ਬਹੁਤ ਰੈਵਨਿਊ ਜਨਰੇਟ ਨਾ ਕਰੇ, ਬਟ ਮੇਰੀ ਇੱਕ ਤਮੰਨਾ ਸੀ ਕਿ ਜਦੋਂ ਮੈਂ ਪੜ੍ਹਦਾ ਸੀ ਕਿ ਜੇ ਐਂ ਹੋਵੇ, ਕਿਉਂਕਿ ਉਦੋਂ ਜਦੋਂ ਅਸੀਂ ਛੋਟੇ ਸੀ ਉਦੋਂ ਕਿਤਾਬਾਂ ਦਾ ਇੱਕ ਜ਼ਮਾਨਾ ਸੀ, ਉਦੋਂ ਕਿਤਾਬਾਂ ਛਪਦੀਆਂ ਸੀ, ਪ੍ਰਕਾਸ਼ਨ ਬੜੇ ਹਿੱਟ ਹੁੰਦੇ ਸੀ, ਤਾਂ ਲੋਕ ਖਰੀਦਣ ਆਉਂਦੇ ਹੁੰਦੇ ਸੀ ਆਪਣੇ ਚੰਡੀਗੜ੍ਹ ਤੋਂ ਖਾਸ ਜਾਂ ਜਲੰਧਰ ਤੋਂ। ਉਹ ਦੌਰ ਖਤਮ ਹੋ ਗਿਆ। ਸੋ ਇੱਕ ਭਾਵਨਾ ਮੇਰੇ 'ਚ ਕਿ ਇੱਦਾਂ ਹੋਣਾ ਚਾਹੀਦਾ।
ਮੇਰਾ ਸਵਾਲ ਇਸੇ ਲਈ ਸੀਗਾ ਜੀ ਕਿ ਅਸੀਂ ਬੁੱਕ ਖਰੀਦ ਕੇ ਅਸੀਂ ਵੀ ਕੰਟਰੀਬਿਊਟ ਕਰ ਸਕਦੇ ਹਾਂ, ਜੇ ਸਾਨੂੰ ਪੋਸਟ ਕਰਨ ਦੀ ਬਜਾਏ ਸਿਰਫ ਦੱਸ ਦਿੱਤਾ ਜਾਵੇ ਕਿੱਥੋਂ ਖਰੀਦੀ ਜਾ ਸਕਦੀ ਹੈ, ਬਾਏ।
ਨਹੀਂ ਚਲੋ ਕੋਈ ਨਹੀਂ, ਤੁਸੀਂ ਇੱਕ ਵਾਰੀ ਪੜ੍ਹ ਲਿਓ, ਕੋਈ ਨਹੀਂ, ਤੁਹਾਡੇ ਵਿਚਾਰ ਅੱਛੇ ਆਉਣਗੇ, ਹੋ ਸਕਦਾ ਕੋਈ ਤੁਸੀਂ ਮੈਨੂੰ ਅੱਛੀ ਸੇਧ ਦੇ ਦਿਓ, ਮੈਂ ਹੋਰ ਬੈਟਰ ਸਬਜੈਕਟ ਲਿਖ ਲਾਂ।
ਬੁੱਕਸ ਨਾ ਆਨਲਾਈਨ ਅਵੇਲੇਬਲ ਹੋਣਗੀਆਂ, ਮੈਂ ਤਾਂ ਕਰਕੇ ਬੋਲ ਰਿਹਾ, ਬਹੁਤ ਸਾਰੇ ਫੈਨਸ ਹੁਣ ਇਸ ਤੋਂ ਬਾਅਦ ਫੋਨ ਸਾਨੂੰ ਕਰਨ ਲੱਗ ਜਾਣਗੇ। ਅਰਾਊਂਡ 5th ਫੈਬਰਰੀ ਤੋਂ ਅਸੀਂ ਤੁਹਾਨੂੰ ਬੁੱਕ ਪ੍ਰੋਵਾਈਡ ਕਰਾ ਸਕਦੇ ਹਾਂ। ਬਸ ਇੰਨਾ ਹੀ ਕਹਿਣਾ, 5 ਫਰਵਰੀ ਤੋਂ ਇਹ ਬੁੱਕ ਪ੍ਰੋਵਾਈਡ ਹੋਏਗੀ, ਆਨਲਾਈਨ ਹੀ ਹੋਏਗੀ ਸਿਰਫ, that's it. ਇਹਦੇ ਵਿੱਚ ਹੋਰ ਕੋਈ ਗੱਲ ਤਾਂ ਨਹੀਂ ਕਰਨੀ ਜੀ? ਅਬ ਬੁੱਕ ਫੜ ਲੈਂਦੇ ਜੀ, ਕੀ ਕਰ ਰਹਾ?
ਹਾਂਜੀ, ਆਓ ਬਾਬਾ ਜੀ ਆਓ, ਡਾਕਟਰ ਸਾਹਿਬ।